ਲੈ ਵੀ ਮਿੱਤਰੋ, ਸਟਾਰਟ ਹੋ ਗਿਆ ਕਾਫਲਾ, ਸਭ ਤੋਂ ਪਹਿਲੀ ਗੱਡੀ ਤੇ ਆ ਬੜਾ ਲੰਬਾ ਕਾਫਲਾ। ਲੈ ਵੀ ਇਹ ਪਹੁੰਚਣਾ ਖਨੌਰੀ ਬਾਰਡਰ ਤੇ, ਕਿਉਂਕਿ ਰਾਤ ਦੇ ਇਕੱਠੇ ਹੋਏ ਹੋਏ ਸੀ ਸਾਰੇ ਟਰੈਕਟਰ, ਗੱਡੀਆਂ ਸਾਰੀਆਂ ਇਕੱਠੇ ਹੋਏ ਹੋਏ ਸੀ ਮਹਿਲਾ ਚੌਂਕ ਤੇ। ਹੁਣ ਇਹ ਸਾਰੇ ਪਹੁੰਚਣਗੇ ਆਪਣੇ ਖਨੌਰੀ। ਖਨੌਰੀ ਵਾਲਾ ਬਾਰਡਰ ਤੋੜ ਕੇ ਕ੍ਰਾਸ ਹੋਣਾ। ਲੈ ਵੀ ਮਿੱਤਰੋ, ਸਿਰੇ ਤੋਂ ਸਿਰੇ ਤੱਕ ਆ ਇਹ। ਉਰੋਂ ਲੈ ਕੇ, ਅਸੀਂ ਦੜਬੇ ਤੋਂ ਹਜੇ ਬਾਹਰ ਨਿਕਲਿਆਂਗੇ, ਉਰੋਂ ਲੈ ਕੇ ਮਹਿਲਾ ਚੌਂਕ ਤੱਕ ਕਾਫਲਾ ਗਾ। ਆ ਦੇਖੋ, ਇੱਧਰ ਦੇਖੋ, ਉਧਰ ਪੁਲਿਸ ਵਾਲੇ ਵੀ ਖੜੇ ਆ ਦੂਜੀ ਸਾਈਡ। ਆ ਦੇਖੋ। ਲੈ ਵੀ ਮਿੱਤਰੋ, ਜਿੱਥੇ ਤੱਕ ਵੀ ਨਿਗਾਹ ਜਾਂਦੀ ਉੱਥੇ ਤੱਕ ਹੀ ਲੰਬਾ ਕਾਫਲਾ ਪੂਰਾ ਡਬਲ ਲਾਈਨ ਚ। ਲੈ ਵੀ ਮਿੱਤਰੋ, ਹੋ ਜਾਓ ਤਿਆਰ ਦਿੱਲੀ ਵਾਲਿਓ, ਆ ਗਏ ਝੋਟੇ। ਕੀ ਹੋ ਜੂ ਦੇਖਿਆ ਤਾਂ। ਲੈ ਵੀ ਮਿੱਤਰੋ, ਚੱਲ ਪਿਆ ਕਾਫਲਾ। ਬਹੁਤ ਲੰਬਾ ਕਾਫਲਾ ਬਈ, ਆਥਣੇ ਪੈਣੀਆਂ ਤੱਕ khnanauri border ਤੇ। ਲੈ ਵੀ ਮਿੱਤਰੋ, ਲਾਈਵ ਨਾਲੇ ਵੀਡੀਓ YouTube channel ਤੇ ਆ ਜਾਣਗੀਆਂ ਆਪਣੇ। ਤੇ ਸ਼ਾਮ ਨੂੰ khnanauri border ਤੋੜ ਕੇ ਪਾਰ ਹੋਣਾ, ਕਿਉਂਕਿ ਅੱਜ ਦੀ ਤਰੀਕ ਦਿੱਤੀ ਹੋਈ ਆ 3 ਤਰੀਕ। ਤੇ ਆਪਣਾ ਮਹਿਲਾ ਚੌਂਕ ਤੋਂ ਜਿਹੜਾ ਕਾਫਲਾ ਚੱਲ ਪਿਆ, ਤੁਸੀਂ ਕਾਫਲਾ ਦੇਖ ਸਕਦੇ ਹੋ ਕਿੰਨਾ ਲੰਮਾ।
ਸ਼ੇਅਰ ਕਰ ਦਿਓ ਬਾਈ ਲਾਈਵ ਨੂੰ, ਮੋਦੀ ਨੂੰ ਦੱਸ ਦਿਓ ਵੀ ਤੁਹਾਡੇ ਪ੍ਰਾਹੁਣੇ ਤਿਆਰ ਤਿਆਰ ਬਰ ਤਿਆਰ ਹੋਏ ਆ ਰਹੇ ਆ। ਰਾਤ ਦਾ ਇਕੱਠ ਸੀ ਆ, ਰਾਤ ਦੇ ਖੜੇ ਨੇ, ਤੇ ਜਿਹੜੇ ਦੂਰੋਂ ਆਏ ਹੋਏ ਨੇ ਉਹ 10 ਤਰੀਕ ਦੇ ਪਹੁੰਚੇ ਹੋਏ ਤੇ ਉਰੇ ਮਹਿਲਾ ਚੌਂਕ। ਕਾਫਲਾ ਬਹੁਤ ਜ਼ਿਆਦਾ ਲੰਮਾ। ਕਿਉਂ ਜਤਿੰਦਰ, ਉਧਰ ਪੁਲਿਸ ਦੇਖਦੀ ਰਹੇਗੀ ਵੀ ਬਾਹਲਾ ਹੀ ਲੰਬਾ ਇਕੱਠ ਆ।
ਹਾਂਜੀ ਹਾਂਜੀ, ਗੱਲ ਤਾਂ ਉਹੀ ਆ।
ਅੱਗੇ ਦੇਖੀਏ ਇਹਦਾ ਕਿਆ ਕਿਆ ਬਣਨਾ।
ਹਾਲੇ khnanauri border ਦੇ
ਹਾਂ, ਇਹਦਾ ਮਿੱਤਰੋ ਦੇ ਗਿੱਜਰ ਗੁੱਜਰ ਜੇ ਨਾਲੇ ਚੱਕੀ ਫਿਰਾਂ, ਪਹਿਲੀ ਪ੍ਰਬੰਧ ਪੂਰੇ ਆ ਪਹਿਲਾਂ ਹੀ। ਬੱਲੇ ਬੱਲੇ ਪਿੰਡ ਆ ਦੇਖ ਚੱਕ। ਕਾਫਲਾ ਬਾਈ ਬਹੁਤ ਜ਼ਿਆਦਾ ਲੰਬਾ, ਜਿੱਥੇ ਤੱਕ ਮੇਰੀ ਨਿਗਾਹ ਜਾ ਰਹੀ ਹੈ, ਕੈਮਰਾ ਵੀ ਨਹੀਂ ਕੈਪਚਰ ਕਰ ਰਿਹਾ ਉੱਥੇ ਤੱਕ, ਬਹੁਤ ਜ਼ਿਆਦਾ ਲੰਬਾ ਕਾਫਲਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੰਬਾ।
ਹਾਂ, ਉਧਰ ਦੇਖੋ ਪੁਲਿਸ ਵਾਲੇ ਵੀ ਵੀਡੀਓ ਬਣਾ ਰਹੇ ਆ। ਆਹ ਦੇਖੋ ਇਹ ਭੇਜਣਗੇ ਉੱਥੇ ਵੀ ਇੰਨੇ ਕੁ ਬੰਦੇ ਆ ਰਹੇ ਆ। ਦੇਖੋ ਆ ਸਿਲੰਡਰ ਸਲੰਡਰ ਐਨ ਪੱਕੇ ਪ੍ਰਬੰਧ ਆ, ਕੱਚਿਆਂ 'ਚ ਨਹੀਂ ਹੈ ਕੰਮ। ਦੇਖੋ ਪਾਣੀ ਪੂਣੀ ਵਾਲੀਆਂ ਟੈਂਕੀਆਂ, ਸਾਰਾ ਪ੍ਰਬੰਧ A to Z ਨਾਲੇ ਆ। ਐਂ ਸਮਝ ਲਓ ਵੀ ਰਸੋਈ ਨਾਲ ਚੱਕੀ ਫਿਰਾਂ।
ਸਾਰੀ ਸਾਰੀ ਰਸੋਈ ਨਾਲ ਆ।
ਹਾਂ, ਇਦੋਂ ਬਾਅਦ ਆਪਾਂ ਜਾਣਾ ਹੁਣ ਆਪਾਂ khnanauri border ਤੇ। ਇਹਦੇ ਤੁਸੀਂ ਇਹਦਾ ਲਾਈਵ ਸ਼ੇਅਰ ਕਰੋ ਤੇ ਫਿਰ ਤੁਹਾਨੂੰ ਆਥਣੇ ਵਾਲੇ ਜਿਹੜੇ ਮੁੰਡਿਆਂ ਨੂੰ ਪਹਿਲਾਂ ਤਾਂ ਕਰਾਂਗੇ ਉਹਨਾਂ ਨੂੰ ਬੇਨਤੀ ਵੀ ਸਾਨੂੰ ਅੱਗੇ ਜਾਣ ਦਿਓ। ਜੇ ਕਿਤੇ ਉਹਨਾਂ ਨੇ ਨਾ ਮੰਨੀ ਬੇਨਤੀ, ਫਿਰ ਸਾਰਾ ਕੁਝ ਆਉਂਦਾ ਕਰਨਾ। ਇੱਕ ਵਾਰ ਤਾਂ ਸਾਰੇ ਮੁੰਡਿਆਂ ਨੇ ਪਹਿਲਾਂ ਰਾਤ ਇਹੀਓ ਸਲਾਹ ਹੋਈ ਆ ਵੀ ਪਹਿਲਾਂ ਪਹਿਲਾਂ ਕਰਨੀਆਂ ਨੇ ਬੇਨਤੀਆਂ, ਵੀ ਕਿਉਂਕਿ ਅਸੀਂ ਨੇ ਜਾਣਾ ਤਾਂ ਜਾਣਾ ਹੈਗਾ, ਵੀ ਬੇਨਤੀ ਆ ਵੀ ਰਸਤੇ ਜਿਹੜੇ ਸਾਨੂੰ ਖੋਲ ਦਿਓ। ਜੇ ਕਿਤੇ ਨਾ ਖੋਲੇ, ਉਹ ਦੂਜੇ ਲੋਟ ਆਏ ਤਾਂ ਫਿਰ ਦੂਜੇ ਲੋਟ ਵੀ ਮੁੰਡੇ ਤਿਆਰ ਬਰ ਤਿਆਰ ਨੇ। ਇਹ ਸਾਰੀਆਂ ਗੱਲਾਂ ਰਾਤ ਹੋਈਆਂ ਸਾਡੇ 'ਚ ਵੀ ਦੂਜੇ ਲੋਟ ਵੀ ਫਿਰ ਮਿਲਾਂਗੇ। ਤੇ ਬਾਕੀ ਪ੍ਰਬੰਧ ਤਾਂ ਉਹਨਾਂ ਨੇ ਪੂਰੇ ਕਰੇ ਹੋਏ ਨੇ ਵੀ ਲੰਘਣ ਨਹੀਂ ਦੇਣਾ, ਪਰ ਸਾਡੇ ਵਾਲਿਆਂ ਨੇ ਵੀ ਪ੍ਰਬੰਧ ਪੂਰੇ ਕਰੇ ਹੋਏ ਆ ਵੀ ਆਪਾਂ ਨੇ ਲੰਘਣਾ ਤਾਂ ਲੰਘਣਾ। ਆ ਦੇਖੋ ਸਾਰੀਆਂ ਸਹੂਲਤਾਂ, ਲੰਗਰ ਤੋਂ ਲੈ ਕੇ ਹੈਂਬਰ ਡਰੈਲਾਂ ਤੱਕ ਤੇ ਆਪਣੇ ਜਨਰੇਟਰ ਵੀ, ਉਹ ਜਿਹੜੇ ਬੈਰੀਕੇਡ ਇਹਨਾਂ ਨੇ ਪੱਕੇ ਕਰੇ ਨੇ, ਗ੍ਰਾਈਂਡਰ ਹਨਾ, ਕਿਉਂ ਨਹੀਂ, ਗ੍ਰਾਈਂਡਰ ਗਰੁੰਡਰਾਂ ਨਾਲ ਵੱਢ ਕੇ ਇਹਨਾਂ ਨੂੰ ਟਰੈਕਟਰਾਂ ਨਾਲ ਘੜੀਸ ਘੜੀਸ ਕੇ ਜਿਹੜੇ ਸਾਈਡ ਤੇ ਕਰਕੇ ਜਾਣਾ ਤਾਂ ਜਾਣਾ ਬਸ ਦਿੱਲੀ।
ਹਾਂਜੀ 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 ਹਾਂਜੀ, ਗ੍ਰਾਈਂਡਰ ਸਭ ਕੁਝ A to Z ਤਿਆਰ ਆ ਕੰਮ।
ਲਾਈਵ ਸ਼ੇਅਰ ਕਰ ਦਿਓ ਮਿੱਤਰੋ। ਲੈ ਵੀ ਦੇਖ ਲਓ, ਹੈ ਕੋਈ ਹੋਰ ਮੰਗਟ ਫਾਰਮ? ਦੇਖ ਲਓ ਬਈ ਮਿੱਤਰੋ, ਬਾਬੇ 911 ਲਈ ਆਉਂਦੇ ਆ, ਇਹਨੂੰ ਕਹਿੰਦੇ ਆ ਕਾਫਲਾ। ਹਜੇ ਵੀ ਬਹੁਤ ਲੰਬਾ ਕਾਫਲਾ, ਤੁਸੀਂ ਹਿਸਾਬ ਲਾ ਲਿਓ ਲਾਈਵ ਕਿੰਨਾ ਲੰਬਾ ਹੋ ਜਾਣਾ। ਤੇ ਇੱਕ ਵਾਰ ਨਾ ਆਪਾਂ ਸਾਰੇ ਟਰੈਕਟਰ ਦਿਖਾਉਣੇ ਨੇ, ਕਿਉਂਕਿ ਅਗਲਾ ਆਪੋ ਆਪਦੇ ਹਨਾ ਵੀਡੀਓ ਕੱਢ ਲੇ ਵਿੱਚੋਂ, ਤੇ ਤਾਂ ਕਰਕੇ ਆਪਾਂ ਪੂਰੇ ਦਾ ਪੂਰਾ ਲਾਈਵ ਚਲਾਉਣਾ ਇਹ। ਇਸ ਤੋਂ ਬਾਅਦ ਆਪਾਂ ਮਿਲਦੇ ਆ ਫਿਰ ਖਨੌਰੀ ਬਾਰਡਰ ਤੇ। ਦੇਖੋ 911 ਕਿਉਂ 45 11 911 45 11 ਮਹਿੰਦਰੇ ਐਚਰ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਇਆ ਆ ਮੈਂ YouTube ਤੇ, ਤੇ ਆਪਣਾ ਐਚਰ ਟਰੈਕਟਰ ਸਭ ਤੋਂ ਪਹਿਲਾਂ ਪਹੁੰਚ ਗਿਆ ਆਪਣਾ ਖਨੌਰੀ ਬਾਰਡਰ ਤੇ। ਸਭ ਤੋਂ ਪਹਿਲਾਂ ਟਰੈਕਟਰ ਆਪਣਾ ਖਨੌਰੀ ਬਾਰਡਰ ਤੇ ਪਹੁੰਚ ਗਿਆ। ਅਸੀਂ ਉੱਥੇ ਛੱਡ ਕੇ ਟਰੈਕਟਰ ਨੂੰ ਤੇ ਫੇਰ ਆਏ ਆ ਅਸੀਂ ਇੱਧਰ ਮਹਿਲਾ ਚੌਂਕ ਨੂੰ ਦੁਬਾਰੇ, ਠੀਕ ਆ। ਤੇ ਹੁਣ ਤੁਸੀਂ ਬਾਕੀ ਆਪਦਾ ਕਾਫਲਾ ਦੇਖ ਹੀ ਸਕਦੇ ਹੋ ਕਿੰਨਾ ਲੰਬਾ। ਆਹ ਦੇਖੋ ਬਈ ਐਚਰ, ਅਸੀਂ ਵੀ ਐਚਰ ਪਹਿਲਾਂ ਆਪਣੇ ਵਾਲਾ ਛੱਡਿਆ ਬਾਰਡਰ ਤੇ। ਆ ਬਾਬਾ ਬੱਲੇ ਬੱਲੇ, ਆਹ ਦੇਖ ਲਓ ਬਾਈ, ਆਹ ਕਿੱਥੇ ਦਬ ਜਾਣਗੇ ਆਹ ਬੰਪਰ ਵਾਲੇ, ਧੱਕ ਧੱਕ ਸਾਈਡ ਮਾਰਨਗੇ। ਦੋ ਦੋ ਟਰਾਲੀਆਂ ਨੇ, ਇੱਕ 'ਚ ਬਾਈ ਲੰਗਰ ਪਾਣੀ ਦਾ ਪ੍ਰਬੰਧ, ਇੱਕ 'ਚ ਸੌਣ ਦਾ ਪ੍ਰਬੰਧ। ਇਹ ਲਗਜ਼ਰੀ ਰੂਮ ਨੇ ਬਾਈ। ਆਹ ਦੇਖੋ ਡਬਲ ਡਬਲ ਜਾਂਦੀਆਂ ਟਰਾਲੀਆਂ, ਇਹ ਲਗਜ਼ਰੀ ਰੂਮ ਨੇ। ਪਰਲੇ ਪਾਸੇ ਵੀ ਡਬਲ ਲਾਈਨ ਕਰ ਰੱਖੀ ਹੈਗੀ। ਦੇਖ ਕਰ ਗੱਲ ਆ, ਇਹ ਨਹੀਂ ਦਬਦੇ ਬਈ, ਜਿੱਧਰ ਮਰਜੀ ਭੱਜ ਲਓ। ਤੈਨੂੰ ਕਿਹਾ ਸੀ ਨਾ ਮੰਨ ਜਾ, ਉਦੋਂ 1.5 ਸਾਲ ਉਹੀ ਨਹੀਂ ਲਾਇਆ ਏ ਉਦੋਂ। ਹਾਂ ਉਦੋਂ ਕਿਹਾ ਸੀ ਮੰਨ ਜਾ, ਤੂੰ ਨਹੀਂ ਆਇਆ ਬਾਜ। ਹੁਣ ਦੇਖੀ ਫਿਰ ਤੇਰੀ ਹਿੱਕ ਤੇ ਦੀਵਾ ਬਲਦਾ। ਇਹ ਪੰਜਾਬ ਆ ਪੰਜਾਬ, ਚੀਕਾਂ ਮਰਾਵਾਂਗੇ ਚੀਕਾਂ।
ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਕਹਾਂ ਬਾਬਾ ਚੀਕਾਂ ਕਢਾਵਾਂਗੇ। ਹਾਂ ਆ ਬੱਲੇ ਬੱਲੇ, ਦੇਖ ਦੇਖ ਪ੍ਰਬੰਧ ਸਾਰੇ ਨਾਲ ਆ ਮਿੱਤਰੋ। ਟਰੈਕਟਰ ਵੱਡੇ ਤੋਂ ਲੈ ਛੋਟੇ ਤੋਂ ਲੈ ਕੀ ਸਾਰੇ ਟਰੈਕਟਰ। ਆਹਾ ਹਾ, ਜਿੰਦਾਬਾਦ ਜਿੰਦਾਬਾਦ। ਆ ਦੇਖੋ ਬਈ, ਇੱਕ 'ਚ ਕੱਪੜੇ ਲੀੜੇ, ਇੱਕ 'ਚ ਲੰਗਰ ਦਾ ਪ੍ਰਬੰਧ, ਸਾਰਾ ਪ੍ਰਬੰਧ ਪੂਰਾ। ਇੱਥੇ ਦੇਖ ਲਓ ਬਾਈ ਕਿਹੜੇ ਕਿਹੜੇ ਟਰੈਕਟਰ ਮਾਡਲਾਂ ਦੇਖ ਲਓ। ਜਿੰਦਾਬਾਦ ਜਿੰਦਾਬਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਜਿੰਦਾਬਾਦ। ਚੱਲਾਂਗੇ, ਸਾਰਾ ਕਾਫਲਾ ਦਿਖਾਉਣਾ ਆਪਾਂ ਨੇ। ਬਸ ਬਾਈ ਮਿੱਤਰੋ, ਫੇਸਬੁੱਕ ਪੇਜ ਤੇ YouTube channel subscribe ਕਰ ਲਓ, ਸਾਰੀਆਂ ਵੀਡੀਓ ਆਪਣੀਆਂ ਧਰਨੇ ਦੀਆਂ। ਸਤਿ ਸ਼੍ਰੀ ਅਕਾਲ। ਸਾਰੀਆਂ ਵੀਡੀਓ ਧਰਨੇ ਦੀਆਂ ਆਪਣੇ ਚੈਨਲ ਤੇ ਫੇਸਬੁੱਕ ਪੇਜ ਤੇ ਆਉਣਗੀਆਂ, ਠੀਕ ਆ। ਕਿਸੇ ਦਾ ਕੋਈ ਉਹ ਨਹੀਂ ਹੈ, ਕੋਈ ਇਹ ਬਕਾਊ ਮੀਡੀਆ ਨਹੀਂ ਹੈ ਵੀ ਦਿਖਾਉਣਾ ਨਹੀਂ, ਸਾਰਾ ਕੁਝ ਸੱਚ ਦਿਖੂਗਾ। ਹੱਥ ਨਾਲ ਲੈ ਬਾਬਾ, ਬੱਲੇ ਬੱਲੇ, ਇਹ ਜਨੂਨ ਆ ਬਾਈ, ਇਹ ਨਹੀਂ ਦਬਣਾ। ਪੰਜਾਬ ਆ ਜਿੰਨਾ ਟਾਈਮ ਇਹਤੇ ਤਾਂ ਵੈਸੇ ਹੀ ਗੁਰੂਆਂ ਦੀ ਕਿਰਪਾ ਹੀ ਹੈ ਨਾ। ਸਤਿ ਸ੍ਰੀ ਅਕਾਲ। ਕਿਉਂ ਲਾਉਂਦੇ ਨੇ ਨਾਰੇ ਬਾਬੇ, ਐ ਨਹੀਂ ਦਬਦੇ ਹੈਗੇ। ਜਿੰਨਾ ਜਿੰਨਾ ਦੱਬਣ ਨੂੰ ਫਿਰਦੇ ਹੋ, ਓਨੀ ਉੱਭਰੀ ਜਾਂਦੀ ਹੈ ਜਵਾਨੀ ਬਾਈ। ਜਿੰਨਾ ਤੁਸੀਂ ਦੱਬਣ ਨੂੰ ਫਿਰਦੇ ਹੋ, ਓਨੀ ਉੱਭਰੀ ਜਾਂਦੀ ਹੈ ਜਵਾਨੀ। ਇਹ ਭੁੱਲ ਜਾਓ ਤੁਸੀਂ, ਦੱਬਣ ਦਬਾਉਣ ਵਾਲਾ ਪੰਜਾਬ ਨਹੀਂ ਦਬਦਾ ਹੈਗਾ। ਆ ਦੇਖੋ ਪ੍ਰਬੰਧ ਸਾਰੇ ਬਾਈ, ਆਪਣੇ ਨਾਲ ਦੇ ਪਿੰਡ ਦੀ ਟਰਾਲੀ ਹੈਗੀ ਰਿਆਤ ਰਾਣੇ ਦੀ। ਤੇ ਇੱਧਰ ਦੇਖੋ ਐਛਰ ਹੈਂ ਪਾਣੀ ਚੱਕੋ, ਐਛਰਾ ਮਗਰ ਪਾਈਆਂ ਨੇ ਦੋ ਦੋ ਟਰਾਲੀਆਂ। ਲਾਈਵ ਸ਼ੇਅਰ ਕਰ ਦਿਓ ਮਿੱਤਰੋ। ਜਿੰਦਾਬਾਦ। ਬੋਰਡਾਂ ਤੇ ਪੜ੍ਹ ਸਕਦੇ ਹੋ ਤੁਸੀਂ ਕਿੱਥੋਂ ਕਿੱਥੋਂ ਤੱਕ ਦੀਆਂ ਟਰਾਲੀਆਂ ਨੇ। ਸਭ ਨੇ ਆਪੋ ਆਪਣੀਆਂ ਬੱਲੇ ਬੱਲੇ, ਐ ਚੱਕ ਦਾਂਗੇ ਫੱਟੇ। ਆ ਦੇ ਬਠਿੰਡੇ ਏਰੀਏ ਦਾ ਜੰਗੀ ਰਾਣਾ ਬਠਿੰਡਾ। ਫੇਸਬੁੱਕ ਪੇਜ ਤੇ YouTube channel ਬਾਈ ਸਬਸਕ੍ਰਾਈਬ ਕਰ ਲਓ, ਦੋਵਾਂ ਤੇ ਲਾਈਵ ਚੱਲੀ ਜਾਂਦਾਗਾ। ਤੇ ਬਾਕੀ ਸ਼ਾਮ ਵਾਲੀਆਂ ਵੀਡੀਓ ਤੇ ਵੱਧ ਤੋਂ ਵੱਧ ਬਾਈ khnanauri border ਤੇ ਪਹੁੰਚੋ, ਕਿਉਂਕਿ ਉਹੀ ਬਾਰਡਰ ਜਿਹੜਾ ਮੇਨ ਸਖਤ ਕੀਤਾ ਹੋਇਆ, ਖਨੌਰੀ ਵਾਲਾ ਬਾਰਡਰ ਆ ਜਿਹੜਾ ਉਹੀ ਸਖਤ ਕੀਤਾ ਹੋਇਆ, ਉਹਨੂੰ ਤੋੜਨ ਵਾਸਤੇ ਵੱਧ ਤੋਂ ਵੱਧ ਪਹੁੰਚੋ ਬਾਈ, ਠੀਕ ਆ। ਆ ਦੇਖੋ ਬਰਨਾਲੇ ਏਰੀਏ ਦੀਆਂ ਟਰਾਲੀਆਂ, ਬਠਿੰਡੇ ਦੀਆਂ, ਤੇ ਜਿੰਨੇ ਵੀ ਵੀਰ ਲਾਈਵ ਦੇਖ ਰਹੇ ਬਾਈ ਨੇੜੇ ਤੇੜੇ ਨੇ, ਉਹ ਪਹੁੰਚੋ ਖਨੌਰੀ ਬਾਰਡਰ ਤੇ ਪਹੁੰਚੋ, ਕਿਉਂਕਿ ਹਜੇ ਦੜਬੇ ਪਹੁੰਚਿਆ ਕਾਫਲਾ ਤੇ ਸ਼ਾਮ ਤੱਕ ਹਨਾ ਖਨੌਰੀ, ਖਨੌਰੀ ਤੋਂ ਬਾਅਦ ਅੱਜ ਰਾਤ ਨੂੰ ਬਾਰਡਰ ਜਿਹੜਾ ਤੋੜ ਕੇ ਕ੍ਰਾਸ ਕਰਨਾਗਾ, ਕਿਉਂਕਿ ਮੇਨ ਬਾਰਡਰ ਆ ਜਿਹੜਾ ਆਪਣਾ ਖਨੌਰੀ ਵਾਲਾ ਹੀ ਵੱਡਾ ਬਾਰਡਰ ਹੈਗਾ। ਜਿਹੜੇ ਜ਼ਿਆਦਾ ਪ੍ਰਬੰਧ ਨੇ ਉਹ ਖਨੌਰੀ ਵਾਲੇ ਬਾਰਡਰ ਤੇ ਨੇ। ਬਾਕੀ ਹਰਿਆਣੇ ਦਾ ਭਾਈਚਾਰਾ ਜਿਹੜਾ ਉਹ ਆਪਣੇ ਨਾਲ ਆ, ਉਹਨਾਂ ਨੇ ਕਿਹਾ ਹੋਇਆ ਵੀ ਉੱਧਰਲੀ ਸਾਈਡੋਂ ਅਸੀਂ ਐਂਟਰੀ ਕਰਾਂਗੇ। ਉੱਧਰਲੇ ਪਾਸੋਂ ਉਹਨਾਂ ਨੇ JCB ਜਾਂ ਹਾਈਡਰਾ ਵਗੈਰਾ ਲਾਏ ਹੋਏ ਨੇ, ਉਹਨਾਂ ਨੇ ਆਪਣਾ ਸਾਥ ਦੇਣਾ ਤੇ ਉਹਦੇ ਨਾਲ ਹੀ ਬਾਰਡਰ ਤੋੜ ਕੇ ਆਪਾਂ ਨੇ ਕ੍ਰਾਸ ਕਰਨਾ। ਸਾਰੇ ਭਰਾ ਪਹੁੰਚੋ ਜਰੂਰ ਬਈ। ਕਾਫਲਾ ਦੇਖ ਲਓ ਬਾਈ ਤੁਸੀਂ, ਲਗਾਤਾਰ 15 ਮਿੰਟ ਹੋ ਗਏ ਆ ਚੱਲਦੇ ਨੂੰ ਤੇ ਕਾਫੀ ਲੰਮਾ ਕਾਫਲਾ। ਲਿਓ ਲਿਓ।
ਹਾਂ ਹਾਂ, ਟੋਚਨਾਂ ਤੇ ਲਿਜਾਵਾਂਗੇ ਆਪਾਂ, ਪਹਿਲਾਂ ਦਿੱਲੀ ਜਿੱਤ ਕੇ ਲਿਆਉਣੀ ਆ, ਫੇਰ ਜਾਵਾਂਗੇ ਟੋਚਨ ਲਾਉਣ। ਬਾਈ ਨੇ ਪਛਾਣ ਲਿਆ, ਕਹਿੰਦਾ ਟੋਚਨ ਵਾਲਾ ਮੁੰਡਾ ਗਾ, ਕਹਿੰਦਾ ਟੋਚਨਾਂ ਤੇ ਲੈ ਕੇ ਜਾਇਆ ਕਰਾਂਗੇ। ਅੱਛਾ ਮੈਂ ਪਹਿਲਾਂ ਆਪਾਂ ਦਿੱਲੀ ਜਿੱਤ ਲਈਏ, ਫੇਰ ਟੋਚਨਾਂ ਤੇ ਲੈ ਕੇ ਜਾਇਆ ਕਰਾਂਗੇ। ਠੀਕ ਆ, ਇਹਨਾਂ ਨੂੰ ਬੜੇ ਵਹਿਮ ਆ, ਜਿੱਧਰ ਨੂੰ ਜੀ ਕਰਦਾ ਆਪਦਾ ਬੂਥਾ ਚੱਕ ਕੇ ਆਪਦਾ ਫੈਸਲਾ ਜਿਹਾ ਸੁਣਾ ਦਿੰਦੇ ਨੇ। ਚੱਕਦਾ ਇਹ ਫੱਟੇ, ਦਬਣ ਵਾਲੀਆਂ ਗੱਲਾਂ ਹੀ ਕੋਈ ਨਹੀਂ। ਇਹ ਪੰਜਾਬ ਆ ਪੰਜਾਬ, ਇੱਥੇ ਛੋਟੇ ਛੋਟੇ ਤੋਂ ਲੈ ਵੱਡੇ ਤੱਕ ਹੀ ਚੱਲਣਾ ਕੰਮ। ਬਸ ਖਿੱਚ ਦੋ ਬਾਈ, ਲਾਈਵ ਸ਼ੇਅਰ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਵ ਸ਼ੇਅਰ ਕਰ ਦਿਓ। ਲਾਈਵ ਵੀ ਚਲਾਵਾਂਗੇ ਆਪਾਂ ਖਨੌਰੀ ਬਾਰਡਰ ਵਾਲਾ ਤੇ ਨਾਲੇ ਵੀਡੀਓ ਪਾਵਾਂਗੇ ਆਪਾਂ YouTube channel ਤੇ, ਨਾਲੇ ਪਾਵਾਂਗੇ ਫੇਸਬੁੱਕ ਪੇਜ ਤੇ। ਹਜੇ ਤਾਂ ਸ਼ਾਂਤਮਈ ਨੇ ਮੁੰਡੇ, ਸਮਝਾਓ ਕਹਿੰਦੇ ਨਹੀਂ ਹੁੰਦੇ ਪੁੱਤ ਹੈ ਓਏ ਉਰੇ ਆ, ਉਹ ਕਹਿੰਦੇ ਨਹੀਂ ਹੋਗੇ ਪੁੱਤ ਪੁੱਤ ਆਖ ਕੇ ਬਿਠਾਏ ਹੋਏ ਨੇ, ਸ਼ਾਮ ਜੇ ਨੂੰ ਦੇਖੀ ਡੰਡਾ ਡੁੱਕ ਦਾਂਗੇ।
ਸਵਰਾਜਾਂ ਪਿੱਛੇ ਬੈਰੀਕੇਡ ਪਾਵਾਂਗੇ।
ਹਾਂ, ਉਹ ਮੂਰੇ ਟਰੈਕਟਰ ਖਾਲੀ ਹੋ ਜਾ ਰਹੀ ਸੀ, ਬਸ ਉਹ ਬੈਰੀਕੇਡ ਖਿੱਚਣ ਵਾਸਤੇ ਜਾ ਰਹੇ ਹਾਂ। ਆਪਣੇ ਵਾਲਾ ਟਰੈਕਟਰ ਛੇੜ ਲਿਆ ਜਤਿੰਦਰ ਤੂੰ, ਮੈਂ ਖੜਿਆ ਉਰੇ। ਠੀਕ ਆ, ਖਨੌਰੀ ਤੇਰੇ ਘਰੇ ਖੜਾ ਦਿਆਂਗੇ, ਆ ਚੱਕ ਦਾਂਗੇ ਤਾਊ।
ਠੀਕ ਆ, ਠੀਕ ਆ।
ਕਿਉਂ ਬਾਬੇ ਨੇ ਲਾਇਆ ਸਦਾ ਸੂਰਮੇ ਸਮਝਣ, ਕਹਿੰਦਾ ਧੀ ਤੇ ਭੈਣ ਬਗਾਨੀ ਨੂੰ। ਬੱਲੇ ਬੱਲੇ ਬਾਬਾ, ਦੇਖੋ ਪ੍ਰਬੰਧ ਦੇਖੋ, ਬੱਲੇ ਬੱਲੇ ਜਾਂਦਿਆਂ ਨੇ ਚੱਕਣਾ ਹੀ, ਕਹਿੰਦੇ ਪਰਵਾਹ ਕੋਈ ਨਹੀਂ। ਬੱਲੇ ਦੇਖ ਬਈ, ਗੱਡੀਆਂ ਮਗਰ ਵੀ ਟਰਾਲੀਆਂ ਨੇ। ਇਹ ਪੰਜਾਬ ਆ ਪੰਜਾਬ, ਇੱਥੇ ਸਾਰੇ ਜਗਾੜ ਚੱਲਣਾ, ਲੰਗਰ ਦਾ ਪ੍ਰਬੰਧ ਆ ਇਹ ਟਰਾਲੀ 'ਚ। ਚੱਕ ਦਾਂਗੇ ਫੱਟੇ, ਟੈਨਸ਼ਨ ਹੀ ਕੋਈ ਨਹੀਂ। ਇੱਕ ਵਾਰ ਇਹ ਪੂਰਾ ਕਾਫਲਾ ਤੁਹਾਨੂੰ ਇਹ ਇੱਕੋ ਵੀਡੀਓ ਦੇ ਵਿੱਚ ਦਿਖਾ ਦੇਣਾ, ਜਿੰਨਾ ਮਰਜ਼ੀ ਲੰਬੀ ਵੀਡੀਓ ਹੋ ਜੇ, ਸਾਰਾ ਕਾਫਲਾ ਇੱਕ ਵਾਰ ਤੈਨੂੰ ਮੋਦੀ ਦੀਆਂ ਨਿਗਾਹ ਥਾਈ ਕਢਾ ਦਈਏ। ਵੀਡੀਓ ਨੂੰ ਸ਼ੇਅਰ ਕਰ ਦਿਓ, ਪਤਾ ਲੱਗ ਜੇ ਦਿੱਲੀ ਵਾਲਿਆਂ ਨੂੰ ਵੀ ਕਿੱਡਾ ਕਾਫਲਾ ਇਹਦਾ 1 ਕਰੋੜ ਦਾ। ਇਹ ਤਾਂ ਕੱਲੀ ਸਿੱਧੂਪੁਰ ਵਾਲੀ ਉਹ ਆ ਗਈ ਜੂਨੀਅਰ ਆ, ਤੇ ਬਾਕੀ ਦੂਜੇ ਬਾਰਡਰਾਂ ਤੋਂ ਹੋ ਕੇ ਜਾ ਰਹੀਆਂ ਨੇ, ਹਜੇ ਪਿੱਛੇ ਹੋਰ ਜਥੇਬੰਦੀਆਂ ਆ ਰਹੀਆਂ ਨੇ। ਇਹ ਤਾਂ ਹਜੇ ਇੱਕੋ ਹੀ ਯੂਨੀਅਨ ਦਾ ਉਹ ਆ ਕਾਫਲਾ। ਕਹੋ ਜਤਿੰਦਰ, ਤੂੰ ਲਾ ਲਾ ਵੀ ਇਹੀ ਨਹੀਂ ਮੁੱਕਣ ਜਾ ਰਿਹਾ, ਦੇਖ ਲਾ ਅੱਖਾਂ ਬੰਦ ਕਰਾ ਦਾਂਗੇ ਦਿੱਲੀ ਨੂੰ।
ਹਾਂਜੀ ਹਾਂਜੀ। ਹੋਰ ਹੋਰ,
ਸ਼ੇਅਰ ਕਰ ਦਿਓ ਵੀਡੀਓ ਨੂੰ।
ਹਾਲੇ ਦੂਜੀਆਂ ਜਥੇਬੰਦੀਆਂ ਆਉਣੀਆਂ ਨੇ।
ਹਾਂ, ਐ ਨਾ ਸਮਝਿਓ ਕੋਈ ਇੱਕੋ ਹੀ ਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ। ਇਹੋ ਜਿਹੇ ਕੰਮਾਂ ਵਾਸਤੇ ਪੰਜਾਬ ਏਕੇ ਨੂੰ ਮਸ਼ਹੂਰ ਆ। ਆ ਚੱਕ ਦਾਂਗੇ ਵੱਟੇ, ਚੱਕ ਲੈ ਕਰ ਗੱਲ। ਦੋ ਟਰਾਲੀਆਂ ਪਾਣੀ ਵਾਲੀ ਟੈਂਕੀ, ਦੋ ਦੋ ਟਰਾਲੀਆਂ ਨੇ ਸਾਰਿਆਂ ਮਗਰ। ਉਹ ਕਿੱਥੇ ਫਿਰਦਾ ਦੱਬਣ ਨੂੰ? ਆਹ ਸਾਬੋ ਕੀ ਤਲਵੰਡੀ, ਤਲਵੰਡੀ ਸਾਬੋ ਬਠਿੰਡਾ। ਚੱਕ ਦਾਂਗੇ ਵੱਟੇ।
ਦੇਖੋ ਗੱਡੀਆਂ, ਜਿੰਨਾ ਕੋਲ ਵੀ ਜਿਹੋ ਜਿਹੇ ਸਾਧਨ ਨੇ ਬਾਈ, ਸਾਰੇ ਲੈ ਕੇ ਪਹੁੰਚ ਰਹੇ ਨੇ। ਆਹ ਗੱਡੀਆਂ ਕੀ, ਟਰੈਕਟਰ ਕੀ, ਹਨਾ, ਸਾਰਾ ਇਹ ਚੀਜ਼ ਨੂੰ ਆਪਣਾ ਪੰਜਾਬ ਬਾਈ ਜਤਿੰਦਰ ਇੱਕ ਨੰਬਰ ਤੇ ਆ।
ਇੱਕ ਨੰਬਰ ਤੇ।
ਹਾਂ, ਜਿੰਨਾ ਮਰਜ਼ੀ ਜ਼ੋਰ ਲਾ ਲੈ ਜਤਿੰਦਰ, ਕੋਈ ਐਂ ਤਾਂ ਨਹੀਂ ਦਬਦੇ ਹੈਗੇ। ਹਾਂ, ਭਾਨਾ ਕੀ ਕਹਿੰਦੇ ਦੀ, ਭਾਨੇ ਨੂੰ ਛੱਡਦੇ ਨਹੀਂ। ਭਾਨਾ ਦੇਖ ਲੈ ਕਿੰਨੇ ਦਿਨਾਂ ਛੜਾਤਾ। ਇਹ ਪੰਜਾਬ ਆ, ਪੰਜਾਬ। ਹੋ ਜਾ, ਹਾਏ ਹਾਏ, ਜਨੂਨ, ਜਨੂਨ, ਬਾਬਿਆਂ 'ਚ ਜਨੂਨ। ਤੁਸੀਂ ਹਿਸਾਬ ਲਾ ਲਓ, 80-80 ਸਾਲ ਦੇ ਬਾਬਿਆਂ 'ਚ ਜਨੂਨ ਆ, ਫਿਰ ਮੁੰਡਿਆਂ 'ਚ ਤਾਂ ਹੋਊਗਾ ਕਿਵੇਂ ਨਹੀਂ? ਕਿਉਂ ਜਤਿੰਦਰ? ਜਦੋਂ ਇੰਨੀ ਇੰਨੀ ਉਮਰ ਵਾਲੇ ਬਾਬਿਆਂ 'ਚ ਆਪਣਿਆਂ 'ਚ ਜਨੂਨ ਆ, ਆਪਣੀ ਮੰਡੀਰ 'ਚ ਬਾਈ ਕਿਵੇਂ ਨਹੀਂ ਹੋਊਗਾ? ਇਹਦਾ ਚੋਬਰ ਜਵਾਨੀ ਆ, ਇਹ ਪੰਜਾਬ ਦੀ ਜਵਾਨੀ। ਹਾਂ, ਚੱਕ ਦਾਂਗੇ ਫੱਟੇ। ਆਹ ਦੇਖ ਲਓ, ਸਿਲੰਡਰ ਸਲੁੰਡਰ ਨਾਲ ਹੀ ਆ ਸਾਰਾ ਪ੍ਰਬੰਧ। ਹਾਂ, ਚੱਕ ਦਾਂਗੇ ਫੱਟੇ। ਲਾਈਵ ਨੂੰ ਸ਼ੇਅਰ ਕਰ ਦਿਓ ਬਾਈ, ਪਤਾ ਲੱਗ ਜੇ ਲੋਕਾਂ ਨੂੰ, ਜਿਹੜੇ ਘਰਾਂ 'ਚ ਬੈਠੇ ਨੇ, ਪਤਾ ਲੱਗ ਜੇ ਵੀ ਹਾਂ ਕਿੰਨਾ ਕੁ ਇਕੱਠ ਆ। ਉਹਨਾਂ ਦਾ ਵੀ ਜੀ ਕਰੇ ਵੀ ਹਾਂ ਯਾਰ ਚੱਲੀਏ, ਠੀਕ ਆ। ਇੱਕ ਇੱਕ ਨਾਲ ਬਹੁਤ, ਜਿਵੇਂ ਕਹਿੰਦੇ ਹੁੰਦੇ ਨੇ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਕਿਉਂ ਨਹੀਂ ਜਤਿੰਦਰ? ਇੱਕ ਇੱਕ ਬੰਦਾ ਵੀ ਜੇ ਘਰ ਚੋਂ ਆਉਂਦਾ, ਤੁਸੀਂ ਹਿਸਾਬ ਲਾ ਲਓ, ਇੰਨੀ ਤਾਂ ਫੋਰਸ ਵੀ ਨਹੀਂ ਹੈ। ਚੱਕ ਚੱਕ ਕੇ ਕਿੰਨਾ ਵਗਾ ਦੇਣਾ। ਦੇਖ, ਆਏ ਹਾਏ, ਆਏ ਹਾਏ, ਆਏ ਹਾਏ। ਹਜੇ ਤਾਂ ਸਟਾਰਟ ਹੀ ਹੋਇਆ ਕੰਮ, ਚੀਕਾਂ ਮਰਾ ਦਾਂਗੇ ਚੀਕਾਂ। ਹਜੇ ਤਾਂ ਪਹਿਲਾ ਬਾਰਡਰ ਤਾਂ ਟੁੱਟਣ ਦੋ ਖਨੌਰੀ ਵਾਲਾ, ਪਹੁੰਚਣ ਤੋਂ ਤਾਂ ਉੱਥੇ। ਹਜੇ ਤਾਂ ਦੜਬੇ ਪਹੁੰਚੇ ਆ। ਦੜਬੇ ਪਹੁੰਚੇ ਆ ਮਿੱਤਰੋ, ਪਰ ਵੀਡੀਓ ਜਿੰਦਾਬਾਦ, ਜਿੰਦਾਬਾਦ। ਟਰੈਕਟਰ ਭਾਵੇਂ ਆਪਣੇ ਮਿੱਤਰੋ ਦੜਬੇ ਪਹੁੰਚੇ ਆ, ਪਰ ਵੀਡੀਓ ਆਪਣੀ ਨਾ ਦਿੱਲੀ ਪਹੁੰਚਣੀ ਚਾਹੀਦੀ ਆ ਟਰੈਕਟਰ ਪਹੁੰਚਣ ਤੋਂ ਪਹਿਲਾਂ ਪਹਿਲਾਂ। ਕਿਉਂ ਜਤਿੰਦਰ? ਹਾਂ, ਵੀਡੀਓ ਦਿੱਲੀ ਵਾਲਿਆਂ ਤੱਕ ਪਹੁੰਚਾ ਦਿਓ ਪਹਿਲਾਂ, ਗੋਦੀ ਮੀਡੀਆ ਨੂੰ ਨਾਲੇ ਪਤਾ ਲੱਗ ਜੇ ਵੀ ਆਉਂਦੇ ਆ ਝੋਟੇ ਚੜ੍ਹੇ।
ਆਪਣੀਆਂ ਮੰਗਾਂ ਮੰਗਾਉਣ ਲਈ, ਇਹ ਕੋਈ ਆਪਣੀ ਜਾਤੀ ਮੰਗਾਂ ਨਹੀਂ, ਪੂਰੇ ਪੰਜਾਬ ਦੀ ਮੰਗ ਹੈ, ਸਾਰੇ ਪੰਜਾਬ ਦੀ।
ਚੱਕ ਦੋ ਬਾਈ, ਚੱਕ ਦਾਂਗੇ, ਟੈਨਸ਼ਨ ਹੈ ਕੋਈ ਨਹੀਂ ਬਾਈ। ਸਤਿ ਸ਼੍ਰੀ ਅਕਾਲ। ਬਠਿੰਡੇ ਵਾਲੇ ਵੀ ਮਿੱਤਰੋ ਨਾਲ ਆ, ਦੇਖ ਲਾ। ਐ ਓਕੇ।
ਤੂੰ ਜਿਹੜੇ ਹੱਕ ਦੱਬੀ ਬੈਠੀ ਆ, ਹੁਣ ਨਹੀਂ ਮੁੜਦੇ ਬਾਈ, ਪਹਿਲਾਂ ਮੁੜ ਗਏ ਕੱਚਾ ਵਿਸ਼ਵਾਸ ਕਰਕੇ। ਕਿਉਂ ਜਤਿੰਦਰ? ਹੁਣ ਨਹੀਂ ਮੁੜਦੇ ਹੈਗੇ, ਹੁਣ ਤਾਂ ਜਮਾਂ ਪੱਕਾ ਵੀ ਹਾਂ ਵੀ ਬੋਲਤਾ ਚੱਕਦਾ ਏ ਫੱਟੇ ਬਾਬਾ। ਚੱਲ ਜੀ। ਦੇਖ ਬਾਈ, ਫੋਟੋਆਂ ਦੇਖ ਲਓ ਆਪਣੇ ਪੰਜਾਬ ਦੀ ਝੱਕਦੀ ਜਵਾਨੀ ਨੂੰ। ਆਹਾ ਆ ਪ੍ਰਭਾਵਿਤ ਕਰਦੀ ਆ। ਕਿੱਥੇ ਦਬ ਜਾਂਗੇ, ਕਿੱਥੇ ਦਬ ਜਾਂਗੇ। ਆ ਬੱਲੇ। ਦੇਖ ਲਓ ਬਾਈ, ਅੱਧਾ ਕਾਫਲਾ, ਜਿਹੜੀਆਂ 10-10 ਟਰਾਲੀਆਂ ਅੱਗੇ ਢਾਬਿਆਂ ਤੇ ਖੜੀਆਂ ਨੇ, ਉਹ ਰਲਣੀਆਂ ਨੇ ਹਜੇ ਇਹ ਕਾਫਲੇ ਦੇ ਵਿੱਚ, ਠੀਕ ਆ। ਤੇ ਬਾਕੀ ਜਿਹੜਾ ਉਧਰ ਸ਼ੰਭੂ ਨੂੰ ਲੰਘ ਗਿਆ, ਇੱਧਰ ਹਨਾ ਟਿੱਕਰੀ ਨੂੰ ਹਨਾ, ਇੱਧਰ ਇਹ ਦੋ ਕਾਫਲੇ ਹੋਏ ਲੰਮੇ, ਤੇ ਅੱਗੇ ਹਜੇ ਹਰਿਆਣੇ ਵਾਲਾ ਭਾਈਚਾਰਾ ਜਿਹੜਾ ਉਹ ਆਪਣੇ ਨਾਲ ਰਲਣਾ, ਠੀਕ ਆ। ਉਹਨਾਂ ਨੇ ਵੀ ਬੰਦੋਬਸਤ ਆਪਣੇ ਵਾਸਤੇ ਪੂਰੇ ਕਰੇ ਹੋਏ ਆ, ਕਿਉਂਕਿ ਅਸੀਂ ਖਨੌਰੀ ਬਾਰਡਰ ਤੋਂ ਹੁਣ ਆਏ ਆਂਗੇ। ਉਹਨਾਂ ਨੇ ਕਿਹਾ ਗਾ ਨਾ ਵੀ ਤੁਸੀਂ ਉਰੇ ਪਹੁੰਚੋ ਇੱਕ ਵਾਰ ਖਨੌਰੀ, ਉਧਰਲੇ ਪਾਸੋਂ ਉਹ ਪਹੁੰਚਣਗੇ ਦਾਤੇ ਸਿੰਘ ਵਾਲਿਆਂ ਵਾਲੇ ਤੇ ਹਰਿਆਣੇ ਵਾਲਾ ਸਾਰਾ ਭਾਈਚਾਰਾ ਆਪਣੇ ਨਾਲ ਲੱਗ ਕੇ ਜਿਹੜਾ ਬਾਰਡਰ ਕ੍ਰਾਸ ਕਰਨਾਗੇ। ਬਾਰਡਰ ਤੇ ਜਿਹੜਾ ਪੱਕਾ ਪ੍ਰਬੰਧ ਜਿਹੜਾ ਸਰਕਾਰ ਨੇ ਕੀਤਾ, ਉਹ ਆਪਾਂ ਤੋੜ ਕੇ ਫਿਰ ਲੰਘਣਾ। ਤੇ ਉਧਰੋਂ ਮੈਂ ਤੁਹਾਨੂੰ ਪੁਲਿਸ ਕੰਨੀ ਵੀ ਝਾਤੀ ਮਰਾਦਾ ਫਿਰ ਇੱਕ ਥੋੜੀ ਜਿਹੀ ਹੁਣ। ਇਹ ਆ ਦੇਖੋ, ਆ ਲੋ ਵੀ, ਆ ਦੇਖੋ ਲੋ। ਕਿਉਂਕਿ ਇਹ ਜਿਹੜੀ ਪੰਜਾਬ ਦੀ ਜਵਾਨੀ ਆ ਬਈ, ਇਹ ਕਿਸੇ ਨੂੰ ਐਵੇਂ ਕੋਈ ਉਹ ਨਹੀਂ ਹੈਗੀ ਵੀ ਕਿਸੇ ਨੂੰ ਕੁਝ ਕਹਿੰਦੇ ਆ। ਜੇ ਹੁਣ ਅੱਗੋਂ ਯਾਰ ਜੇ ਕੋਈ ਕੁਝ ਕਹਿੰਦਾ ਤਾਂ ਇਧਰੋਂ ਫਿਰ ਬਰਾਬਰੀ ਵਾਲਾ ਹਿੱਸਾ ਕਹਿੰਦੇ ਬਣਦਾ, ਫਿਰ ਉਹ ਕਰਨਾ ਪੈਂਦਾ। ਆਹ ਚੱਕਰ ਆ, ਬਾਕੀ ਹੋਰ ਕੋਈ ਗਿਲਾ ਸ਼ਿਕਵਾ ਕਿਸੇ ਨਾਲ ਨਹੀਂ ਹੈ, ਕਿਉਂਕਿ ਸਾਰੇ ਹੀ ਸਾਡੇ ਭਰਾ। ਚਲੋ ਆ ਲੋ ਵੀ, ਲੈ ਵੀ ਮਿੱਤਰੋ, ਕਾਫਲਾ ਜਿਹੜਾ ਕਾਫੀ ਲੰਬਾ ਹੋ ਗਿਆ ਤੇ ਹੁਣ ਆਪਾਂ ਅੱਗੇ ਚੱਲੇ ਆ, ਠੀਕ ਆ।